ਹਾਂਜੀ ਸਰ, ਜਿਹੜਾ ਅੱਜ ਇਹ ਕੈਂਪ ਲੱਗ ਰਿਹਾ, ਇਹਦੇ ਬਾਰੇ ਦੱਸ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰਿੰਸੀਪਲ ਸਰਕਾਰੀ senior secondary school Mandaur, School of Eminence, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ ਤੋਂ ਜੀ। ਅੱਜ ਸਾਡਾ ਇਹ NCC ਦਾ ਜੂਨੀਅਰ ਵਿੰਗ ਦਾ ਜਿਹੜਾ ਕੈਂਪ ਹੈ, ਉਹ 24 ਬੱਚੇ ਜਿਹੜੇ ਨੇ, ਉਹ 12 ਕੁੜੀਆਂ, 12 ਮੁੰਡੇ ਜਿਹੜੇ ਨੇ, ਉਹ ਰੌਸ਼ਨਵਾਲਾ, ਨੇੜੇ ਭਵਾਨੀਗੜ੍ਹ ਔਰ ਜ਼ਿਲ੍ਹਾ ਸੰਗਰੂਰ ਵਿਖੇ ਇਹ ਕੈਂਪ ਲੱਗਣ ਜਾ ਰਿਹਾ। ਇਹ 14 ਪੰਜਾਬ ਬਟਾਲੀਅਨ, NCC ਜਿਹੜੀ ਬਟਾਲੀਅਨ ਹੈ ਨਾਭਾ ਵਿਖੇ, ਉਸ ਵੱਲੋਂ ਇਹ ਲਗਾਇਆ ਜਾ ਰਿਹਾ। ਭਾਰਤ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਔਰ ਪੰਜਾਬ ਸਰਕਾਰ ਦਾ, NCC ਦਾ, ਕਿ ਇਹ ਬੱਚਿਆਂ ਨੂੰ ਇੱਕ ਜ਼ਿੰਮੇਵਾਰ ਨਾਗਰਿਕ ਔਰ ਇੱਕ ਜਿਹੜਾ ਹੈ ਡਿਸਿਪਲਿਨਡ ਪਰਸਨ ਬਣਾਉਣ ਲਈ ਔਰ ਭਾਰਤ ਦੇਸ਼ ਦੀ ਜਿਹੜੀ ਰੱਖਿਆ ਦੇ ਲਈ ਤਿਆਰ ਕਰਨ ਦੇ ਲਈ ਇਹ ਜਿਹੜੇ ਬੱਚੇ ਨੇ, ਇਹ ਕੈਂਪ ਦੇ ਵਿੱਚ 10 ਦਿਨ ਜਿਹੜਾ ਹੈ ਉੱਥੇ ਰਹਿ ਕੇ ਜਿਹੜਾ ਹੈ ਅਨੁਸ਼ਾਸਨ ਦੀਆਂ ਉਹ ਬਰੀਕੀਆਂ ਸਿੱਖਣਗੇ, ਜਿਨ੍ਹਾਂ ਨਾਲ ਜਿਹੜਾ ਹੈ ਇਹ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਇਹ ਕਿਸੇ ਵੀ ਫੋਰਸ ਦੇ ਵਿੱਚ ਜਾ ਸਕਦੇ ਨੇ। ਭਾਵ ਇਹ ਪੁਲਿਸ 'ਚ ਵੀ ਜਾ ਸਕਦੇ ਨੇ, ਇਹ CRP 'ਚ ਵੀ ਜਾ ਸਕਦੇ ਨੇ, ਇਹ BSF 'ਚ ਵੀ ਜਾ ਸਕਦੇ ਨੇ ਤੇ ਇਹ ਇੰਡੀਅਨ ਆਰਮੀ 'ਚ ਵੀ ਜਾ ਸਕਦੇ ਨੇ। ਸੋ ਇਹਨਾਂ ਨੂੰ ਜਿਹੜਾ ਹੈ ਸਰੀਰਕ ਤੌਰ ਤੇ, ਇਹਨਾਂ ਨੂੰ ਮਾਨਸਿਕ ਤੌਰ ਤੇ, ਇਹਨਾਂ ਨੂੰ ਜਿਹੜਾ ਹੈ ਹਰ ਉਸ ਕਲਾ ਦੇ ਨਾਲ ਨਿਪੁੰਨ ਕੀਤਾ ਜਾਵੇਗਾ, ਤਾਂ ਜੋ ਜਿਹੜੇ ਬੱਚੇ ਨੇ ਉਹ ਆਪਣੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਣ।
ਸਰ, ਇਹ ਪਟਿਆਲੇ ਜ਼ਿਲ੍ਹੇ ਦਾ ਇਹੀ ਸਕੂਲ ਤੋਂ ਜਾ ਰਹੇ ਨੇ ਜਾਂ ਹੋਰ ਸਕੂਲਾਂ ਤੋਂ?
ਨਹੀਂ, ਹੋਰ ਸਕੂਲ ਵੀ ਨੇ ਜੀ। ਸੰਗਰੂਰ ਜ਼ਿਲ੍ਹਾ, ਪਟਿਆਲਾ ਜ਼ਿਲ੍ਹਾ, ਬਰਨਾਲਾ ਜ਼ਿਲ੍ਹਾ, ਇਹ ਤਿੰਨ ਚਾਰ ਜ਼ਿਲ੍ਹਿਆਂ ਦੇ ਜਿਹੜੇ ਬੱਚੇ ਨੇ ਜੀ, ਉੱਥੇ ਇਕੱਤਰ ਹੋਣਗੇ। ਔਰ ਇੰਟਰ ਸਕੂਲ ਇਹ ਜਿਹੜਾ ਹੈ, ਇੰਟਰ ਡਿਸਟ੍ਰਿਕਟ ਜਿਹੜਾ ਹੈ, ਸਟੇਟ ਲੈਵਲ ਦਾ ਇਹ ਜਿਹੜਾ ਇਹ ਕੈਂਪ ਲੱਗਣ ਜਾ ਰਿਹਾ ਜੀ।